ਕੱਟੇ ਗਏ ਸਾਰੇ ਰਾਸ਼ਨ ਕਾਰਡ ਨੇ ਜਿਹੜੇ ਬਹਾਲ ਕੀਤੇ ਗਏ ਨੇ। ਉਧਰ ਹਲਕਾ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਰਾਸ਼ਨ ਕਾਰਡ ਕੱਟੇ ਗਏ ਸਨ, ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ। ਉੱਥੇ ਹੀ ਵਿਧਾਇਕ ਹਲਕਾ ਨੇ ਬਟਾਲਾ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਦਾ ਲਾਭ ਆ ਜਿਹੜਾ ਜ਼ਰੂਰ ਉਠਾਉਣ ਤੇ ਸਮੁੱਚੀ ਜਾਣਕਾਰੀ ਆਪਣੇ ਵਾਰਡ ਇੰਚਾਰਜਾਂ ਨੂੰ ਜ਼ਰੂਰ ਨੋਟ ਕਰਵਾਈ ਜਾਵੇ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਜੀ, ਜਿਹੜੇ ਰਾਸ਼ਨ ਕਾਰਡ ਜਿਹੜੇ ਕੱਟੇ ਗਏ ਸੀ, ਉਹ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਉਹ ਸਾਰੇ ਕਾਰਡ ਜਿਹੜੇ ਬਹਾਲ ਕਰ ਦਿੱਤੇ ਗਏ ਨੇ। ਔਰ ਨਾਲ ਦੇ ਨਾਲ ਜਿਨ੍ਹਾਂ ਵੀਰਾਂ ਦੇ ਕਾਰਡ ਕੱਟੇ ਗਏ, ਜਿਨ੍ਹਾਂ ਪਰਿਵਾਰਾਂ ਦੇ ਕਾਰਡ ਕੱਟੇ ਗਏ ਆ, ਉਹ ਜਿਸ ਤਰ੍ਹਾਂ ਬਟਾਲਾ ਹਲਕਾ ਮੇਰਾ ਹੈ ਜੀ, ਜਿਹੜੇ ਜਿਹੜੇ ਉਹਨਾਂ ਦੀਆਂ ਵਾਰਡਾਂ ਦੇ ਵਿੱਚ, ਜਿਹੜੇ ਜਿਹੜੇ ਉਹਨਾਂ ਦੇ ਪਿੰਡਾਂ ਦੇ ਵਿੱਚ ਮੋਹਤਬਾਰ ਨੇ ਆਮ ਆਦਮੀ ਪਾਰਟੀ ਦੇ ਕਾਰਿਆਕਰਤਾ ਜਿਹੜੇ ਕੰਮ ਕਰ ਰਹੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਉਹਨਾਂ ਨੂੰ ਜਾ ਕੇ ਆਪਣਾ ਨਾਮ ਔਰ ਨੰਬਰ ਜ਼ਰੂਰ ਲਿਖਾ ਦਿਓ, ਤਾਂ ਜੋ ਕਿ ਕੋਈ ਐਸਾ ਫਿਰ ਨਾ ਕੋਈ ਪਰਿਵਾਰ ਰਹਿ ਜਾਵੇ ਜਿਹਦਾ ਕਾਰਡ ਜਿਹੜਾ ਉਹ ਪਹਿਲਾਂ ਬਣਿਆ ਸੀ, ਉਹ ਤੋਂ ਬਾਅਦ ਉਹਦਾ ਲਾਗੂ ਨਹੀਂ ਹੋਇਆ। ਉਹ ਆਪਾਂ ਵੈਰੀਫਾਈ ਕਰ ਲਾਂਗੇ। ਔਰ ਨਾਲ ਦੇ ਨਾਲ ਸਾਨੂੰ ਇਹ ਪਤਾ ਹੈ ਕੁਝ ਐਸੇ ਲੋੜਵੰਦ ਪਰਿਵਾਰ ਨੇ ਜਿਨ੍ਹਾਂ ਦੇ ਹਾਲੇ ਤੱਕ ਰਾਸ਼ਨ ਕਾਰਡ ਨਹੀਂ ਬਣੇ। ਮਾਨਯੋਗ ਮੁੱਖ ਮੰਤਰੀ ਪੰਜਾਬ ਜਦੋਂ ਵੀ ਅਨਾਉਂਸਮੈਂਟ ਕਰਦੇ ਨੇ, ਜਦੋਂ ਵੀ ਕਰਨਗੇ, ਉਹ ਆਪ ਜੀ ਦੇ ਧਿਆਨ ਦੇ ਵਿੱਚ ਲਿਆਂਦਾ ਜਾਊਗਾ। ਉਹਦੇ ਨਾਲ ਜਿਨ੍ਹਾਂ ਦੇ ਵੀ ਜਦੋਂ ਕਾਰਡ ਨਹੀਂ ਬਣੇ, ਜਿਨ੍ਹਾਂ ਦੇ ਲੋੜਵੰਦ ਪਰਿਵਾਰਾਂ ਦੇ, ਉਹ ਵੀ ਆ ਕੇ ਉਸ ਸਮੇਂ ਜਦੋਂ ਮਾਨਯੋਗ ਮੁੱਖ ਮੰਤਰੀ ਪੰਜਾਬ ਇਹ ਅਨਾਉਂਸਮੈਂਟ ਕਰਨਗੇ, ਉਦੋਂ ਆ ਕੇ ਆਪਣੀ ਉਹ ਵੀ ਕਾਰਵਾਈ ਜਿਹੜੀ।